ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਤੁਹਾਡੇ ਵਾਸਤੇ ਤਿੰਨ ਮੱਝਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਤੋਕੜ-ਗੱਭਣ ਚੈੱਕ ਪਾਸ ਤੇ ਇੱਕ ਮੱਝ ਤੁਹਾਨੂੰ ਤਾਜੀ ਸੂਈ ਸਾਈ ਮਹੀਨੇ ਵੀ ਦਿੰਦੀ ਫਿਰ ਕਹਿ ਸਕਦੇ ਆ ਸੂਈ ਵੀ ਆ, ਜਿਹਦੇ ਥੱਲੇ ਚੰਗਾ ਗਿਆਰਾਂ ਬਾਰਾਂ ਕਿਲੋ ਦੁੱਧ ਨੈਟ ਤਿਆਰ ਮਿਲੂਗਾ ਤੁਹਾਨੂੰ। ਇਹਦੀ ਸਾਂਝੀ ਕਰਨੀ ਵੀਡੀਓ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਜੁਕੇ ਦੀ ਵੀਡੀਓ ਨਹੀਂ ਮਿਸੋ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਹੈ ਜੀ। ਕਰਦੇ ਬਾਪੂ ਨਾਲ ਗੱਲ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ ਹਾਂਜੀ ਬਾਬਾ ਜੀ।
ਤੇ ਅੱਜ ਤਿੰਨ ਮੱਝਾਂ ਫਿਰ ਆਪਣੇ ਕੋਲੇ, ਦੋ ਤੋਕੜ-ਗੱਭਣ
ਹਾਂਜੀ, ਤਿੰਨ ਜੀ। ਦੋ ਤੋਕੜਾਂ ਗੱਭਣਾਂ ਜੀ, ਇੱਕ ਛੱਜਰੀ ਆ।
ਤੇ ਤੋਕੜ ਗੱਭਣ, ਤੋਕੜ ਗੱਭਣ ਚੈੱਕ ਪਾਸ ਕਰਾਂਗਾ ਮੈਂ।
ਮਹੀਨੇ ਕੁ ਦੀ ਡੇਢ ਸਵਾ ਮਹੀਨੇ ਸੂਈ ਆ। ਚੈੱਕ ਪਾਸ ਦੋਨੇ ਜੀ।
ਠੀਕ ਆ, ਨਾਂ ਤੇ ਪਿੰਡ ਬੋਲਦੀ ਆਪਾਂ।
ਹਾਂਜੀ, ਨਾਮ ਰਣਜੀਤ ਸਿੰਘ ਜੀ, ਪਿੰਡ ਜੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਅਹ ਚੀਮੇ ਦੇ ਬਿਲਕੁਲ ਨੇੜੇ, ਬਰਨਾਲੇ ਦੇ ਨੇੜੇ ਆ ਗਿਆ ਪਿੰਡ ਨਾ।
ਹਾਂ, ਜਮਾ ਬਰਨਾਲੇ ਦੇ ਵਿੱਚ।
ਮੋਬਾਈਲ ਨੰਬਰ
ਪਚਾਨਵੇਂ ਜ਼ੀਰੋ ਸੋਲਾਂ ਜੀ ਉੱਨੀ ਜ਼ੀਰੋ ਅਠਵੰਜਾ।
ਪਚਾਨਵੇਂ ਜ਼ੀਰੋ ਸੋਲਾਂ ਉੱਨੀ ਜ਼ੀਰੋ ਅਠਵੰਜਾ ਬਾਪੂ ਦਾ ਨੰਬਰ ਹੈ। ਬਾਪੂ, ਪਹਿਲੇ ਨੰਬਰ ਤੇ ਮੱਝ ਖੜੀ ਆ, ਇਹ ਕਿਵੇਂ ਹੈ?
ਇਹ ਤੋਕੜ ਗੱਭਣ ਜੀ, ਦੋ ਮਹੀਨੇ ਦੀ ਚੈੱਕ ਪਾਸ ਆ ਜੀ,
ਕਿੰਨੇ ਟਾਂ ਦੀ ਗੱਭਣ? ਦੋ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਦੋਨੇ ਟਾਈਮਾਂ ਦਾ।
ਸੱਤ ਕਿਲੋ ਦੁੱਧ ਆ। ਹਾਂਜੀ, ਬੱਚੇ ਤੇ ਜੀ।
ਬੱਚੇ ਤੇ ਮਿਲਦੀ ਆ। ਬੱਚਾ ਕੀ ਹੈ ਮਗਰ?
ਮਾਰ ਕੱਟੀ ਆ ਜੀ ਦੀ ਉਹ।
ਜਿਹੜੀ ਆ ਆ ਖੜੀ ਹੈ ਇਹ ਮਗਰ ਕੱਟੀ ਆ ਤੇ ਦੋ ਮਹੀਨਿਆਂ ਦੀ ਚੈੱਕ ਤੁਹਾਡੀ ਕਰਾ ਲਈ, ਜਿਹੜਾ ਲੈ ਕੇ ਜਾਊਗਾ ਉਹ ਚੈੱਕ ਕਰਾ ਕੇ ਲੈ ਕੇ ਆਵੇ, ਬਾਅਦ ਚ ਲਾਂਭਾ ਨਾ ਦੇਵੇ।
ਹਾਂਜੀ ਹਾਂ, ਚੈੱਕ ਕਰਾ ਕੇ ਲੈ ਗਏ। ਹਾਂਜੀ ਹਾਂਜੀ, ਕੋਈ ਲਾਭਾ ਨਹੀਂ।
ਤੇ ਥਣਾ ਥੁਣਾ ਦੀ ਗਰੰਟੀ ਇਸ ਟਾਈਮ ਤੇ।
ਓਕੇ ਜੀ, ਜਮਾਂ ਧਾਰ ਰੂਮ ਵਰਗੀ ਪੋਲੀ।
ਠੀਕ ਠੀਕ ਆ, ਦੋਨੇ ਟਾਈਮ ਮਿਲਦੀ ਆ, ਕੋਈ ਬੇਲਾ ਫੇਲਾ ਨਹੀਂ ਕਰਦੀ ਗੀ।
ਹਾਂਜੀ ਹਾਂਜੀ
ਤੇ ਤੋਰ ਕੇ ਦਿਖਾ ਦਈਏ ਫਿਰ ਆਪਾਂ।
ਹਾਂਜੀ
ਠੀਕ ਆ, ਤੇ ਦੇਖ ਸਕਦੇ ਹੋ ਕਿਸਾਨ ਭਰਾਵੋ, ਮੱਝ ਦਾ ਪਿੱਠ ਪੂੜਾ ਬਹੁਤ ਚੰਗਾ ਗਾ, ਥਾਂ ਥੂੰ ਬਹੁਤ ਚੰਗੇ ਲੱਗੇ, ਕੱਦ ਕਾਠ ਵਜਨ ਵੀ ਚੰਗਾ ਗਾ, ਸਿੰਗ ਜ਼ਰੂਰ ਖੁੱਲਾ ਤੁਹਾਡੇ ਸਾਹਮਣੇ ਹੈਗਾ। ਤੇ ਆਮ ਤੌਰ ਤੇ ਦੇਖਿਆ ਵੀ ਜਿਹੜੇ ਖੁੱਲੇ ਸਿੰਗ ਵਾਲਾ ਹੁੰਦੇ ਨੇ ਨਾ, ਇਹੋ ਜਿਹੀਆਂ ਮੱਝਾਂ ਦੁੱਧ ਨੂੰ ਚੰਗੀਆਂ ਹੁੰਦੀਆਂ ਨੇਗੀਆਂ। ਤੇ ਬਾਕੀ ਤੁਹਾਡੀ ਸਮਝ ਹੈ। ਇੱਥੋਂ ਤੁਸੀਂ ਬਣਤਰ ਦੇਖੋ ਜੀ, ਪਿੱਠ ਪੁੱਠ ਦੀ ਬਣਤਰ ਚੰਗਾ, ਮਤਲਬ ਪੁੱਠਾ ਚੌੜਾ ਮੱਝ ਦਾ। ਤੇ ਇੱਥੋਂ ਥਣਾਂ ਦੀ ਬਣਤਰ ਚੈੱਕ ਕਰ ਲਓ, ਵਧੀਆ ਮੁੱਠੀ ਵਾਲੇ ਥਣ ਆਗੇ ਚੰਗੇ। ਬਾਪੂ ਮੋੜ ਲਓ ਲਿਓ। ਤੋਕੜ-ਗੱਭਣ ਜੀ, ਚੈੱਕ ਪਾਸ ਦੋ ਮਹੀਨਿਆਂ ਦੀ ਤੇ ਮਗਰੇ ਦੇ ਕੱਟੀ ਆ ਗਈ। ਠੀਕ ਹੈ, ਦੋਨੇ ਟਾਈਮ ਮਿਲਦੀ ਆ, ਸੱਤ ਕਿਲੋ ਤਿਆਰ ਆ ਇਸ ਟਾਈਮ।
ਹਾਂਜੀ, ਮਾਰ ਕੱਟ।
ਇੱਥੋਂ ਤੁਸੀਂ ਬਹਿਣੀ ਸਾਈਡ ਤੋਂ ਥਣ ਚੈੱਕ ਕਰ ਸਕਦੇ ਹੋ। ਕਵੈਣੀ ਸਾਈਡ ਤੇ ਮਾੜੀ ਬਚੀ ਆ ਨਾ ਪੂ ਨਾਰਮਲ ਜੀ।
ਹਾਂਜੀ, ਮਾੜੀ ਨਾਰਮਲ ਜੀ।
ਹੂੰ, ਤੁਹਾਨੂੰ ਦਿਖਾ ਦਿੰਦੇ ਆ, ਇਹ ਚ ਹੈ ਹੀ, ਉਹ ਦਿਖਾਉਂਦਾ ਕੋਈ ਡਰ ਨਹੀਂਗਾ।
ਹਾਂਜੀ
ਆ ਦੇਖ, ਨਾਰਮਲ ਜੀ ਹੈਗੀ, ਹੱਥ 'ਚ ਆਉਂਦੀ ਚੱਲਦੀ ਤਾਂ ਹੋਣੀ ਆ, ਕੋਈ ਸੁਰਾਖ ਤਾਂ ਹੈ ਨਹੀਂ।
ਹਾਂਜੀ ਹਾਂਜੀ, ਨਾ ਜੀ ਨਾ ਨਾ, ਪੂਰਾ ਵੀ ਨਹੀਂ, ਚਰਾਗ ਹੀ ਹੈ ਨਹੀਂ ਇਹਦੇ ਚ।
ਠੀਕ ਆ, ਠੀਕ, ਹਾਂ ਸੁਰਾਖ ਨਹੀਂ ਹੋਣਾ ਨਾ।
ਹੂੰ
ਤੇ ਫਿਰ ਆਪਾਂ ਇਹਦਾ ਮੁੱਲ ਕਿੰਨਾ ਕਰਾਂ ਮੱਝ ਦਾ, ਲੈਣ ਦੇਣ ਜਾ?
ਮੁੱਲ ਲੈਣ ਦੇਣ ਪੈਂਹਠ ਹਜ਼ਾਰ ਰੁਪਏ ਜੀ।
ਲੈਣ ਦਾ ਮੁੱਲ ਪੈਂਹਠ, ਇਹ ਚ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ।
ਹਾਂ ਬਾਈ, ਮੌਕੇ ਤੇ ਮਾਨਤਾ ਹੋਈ।
ਠੀਕ ਆ, ਠੀਕ ਆ ਜੀ।
ਹੂੰ
ਤੇ ਅੱਗੇ ਅੱਗੇ ਬਾਪੂ ਜਿਵੇਂ ਦੋ ਨੰਬਰ ਮੱਝ ਨਾ, ਮੱਝ ਚੰਗੀ ਬਹੁਤ ਆ, ਕੱਦ ਕਾਠ ਚ,
ਹਾਂਜੀ ਹਾਂ ਜੀ, ਝੋਟੀ ਦੂਜਾ ਸੂਆ ਜੀ,
ਸੂਈ ਵੀ ਆ।
ਸੂਈ ਸਵਾਈ ਜੀ, ਸੂਈ ਨੂੰ ਸਵਾ ਮਹੀਨਾ ਹੋ ਗਿਆ ਜੀ।
ਕਿੰਨਾ ਟਾਈਮ ਹੋ ਸੂਈ ਨੂੰ? ਬੱਚਾ ਬੱਚਾ ਮਗਰ ਕੱਟੀ ਆ।
ਬੱਚਾ ਖੜੀ ਜੀ ਕੱਟੀ ਇਹਦੀ। ਹਾਂਜੀ, ਕੱਟੀ ਆ।
ਤੇ ਇਸ ਟਾਈਮ ਦੁੱਧ ਕਿੰਨਾ ਤੇਰਾ ਦੋਨੇ ਟਾਈਮ?
ਗਿਆਰਾਂ ਕਿਲੋ ਤਿਆਰ ਆ ਜੀ।
ਦੋਨਾਂ ਨੂੰ ਤੋਲ ਕੇ ਦੇ ਦੋਗੇ, ਚਾਹੇ ਚਾਰ ਡੰਗ ਚੋਲੇ ਕੋਈ।
ਹਾਂਜੀ ਹਾਂ, ਤੋਲ ਕੇ ਚੋਲੇ ਚੋਲੇ ਚਾਰ ਪੰਜ ਟਾਈਮ ਚੋਈ ਆ ਵੀ।
ਇਹ ਇੱਥੋਂ ਦੇਖੋ, ਥਾਣ ਦੇਖੋ, ਥਾਣ ਮੁੱਠੀ ਵਾਲਾ ਬਹੁਤ ਥਾਂ, ਧਾਰ ਧੁਰ ਪੋਲੀ ਆ ਪੂਰੀ।
ਬੰਤਰ ਬਹੁਤ ਵਧੀਆ ਥਾਂ ਜੀ, ਪੂਰੀ ਰੂਮ ਵਰਗੀ ਜੀ।
ਇੱਥੋਂ ਹੀ ਪੈਠ ਪੁੜੇ ਬੰਦ ਚੈੱਕ ਕਰੋ ਮੱਝ ਦੀ। ਥੋੜੀ ਜਿਹੀ ਧੁੱਪ ਪੈਂਦੀ ਤਾਂ ਤੁਹਾਨੂੰ ਧੁੱਪ ਛਾਂ 'ਚ ਨਜ਼ਰ ਆਉਂਦੀ, ਇਸ ਕਰਕੇ ਰੰਗ ਦੀ ਅੱਜ ਮੈਂ ਟੋਸਾ ਨਾ ਕਰ ਲਿਓ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹੈਗੇ। ਇੱਥੋਂ ਤੁਸੀਂ ਮਾਰੋ ਥਣਾਂ ਦੀ ਬਣਤਰ ਚੈੱਕ ਕਰ ਲਓ ਜੀ, ਵਧੀਆ ਮੁੱਠੀ ਵਾਲਾ ਥਣ ਹੈ ਸੋਹਣਾ।
ਹਾਂਜੀ,
ਤੇ ਕੱਦ ਕਾਠ ਸਿੰਗ ਸੁੰਗ ਮੱਝ ਦੇ ਓਕੇ ਆ।
ਤੇ ਇੱਥੋਂ ਤੁਹਾਨੂੰ ਆਪਾਂ ਕਵੈਨੀ ਸ਼ਹਿਰ ਤੋਂ ਥਾਂ ਦਿਖਾ ਦਿੰਦੇ ਆ।
ਸਿੰਘ ਸਿੰਘ ਬਹੁਤ ਸੋਹਣਾ ਲੱਗੇ,
ਪੰਜਵੀਂ ਛੇਵੀਂ ਫੋਟ ਸੰਗ ਹੈ ਨਹੀਂ ਜੀ ਮੱਝ ਦੀ, ਤੇ ਚਾਰ ਹੀ ਥਣ ਹੈ। ਲਓ ਕਰੋ ਜੀ ਚੈੱਕ। ਮਹੀਨੇ ਸਵਾ ਮਹੀਨੇ ਸੂਈ ਵੀ ਹੈ, ਗਿਆਰਾਂ ਕਿਲੋ ਨੈਟ ਦੁੱਧ ਤਿਆਰ ਹੈ ਤੇ ਚੰਗੀ ਵਜਨ ਵਾਲੀ ਮੱਝ ਹੈਗੀ, ਕੋਈ ਲਿੱਸੀ ਲਾਵਣੀ।
ਪੂਰੀ ਵਧੀਆ ਜੀ। ਪਿੱਠ ਥੋੜੇ ਜਿਹੀ ਮਾਰ ਕੱਟੀ ਆ ਜੀ ਇਹਦੇ।
ਮਗਰ ਵੀ ਕੱਟੀ ਆ ਗਈ ਤੇ ਨਾ। ਠੀਕ ਆ, ਠੀਕ ਆ। ਤੇ ਲਓ ਦੇਖ ਲਓ ਬਾਬੂ, ਫਿਰ ਇਹਦਾ ਮੁੱਲ ਕਿੰਨਾ ਕਰਾਂਗੇ ਆਪਾਂ ਲੈਣ ਦੇਣ ਜਾ?
ਇਹਦਾ ਮੁੱਲ ਕਰਦੇ ਪਚਾਸੀ ਹਜ਼ਾਰ ਰੁਪਏ।
ਮੁੱਲ ਪਚਾਸੀ ਹਜ਼ਾਰ ਰੁਪਿਆ, ਪਚਾਸੀ ਚ ਮਾਨਤਾਨ ਹੋ ਜਾਊਗਾ।
ਹਾਂਜੀ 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 ਮੈਂ ਵੱਡੀ ਵੱਡੀ ਬਹੁਤ ਆ ਜੀ ਝੋਟੀ।
ਠੀਕ ਹੈ, ਜਾਇਜ਼ ਜਿਹਾ ਮੁੱਲ ਹੀ ਫਿਰ ਤਾਂ ਨਾ। ਮੱਝ ਵੀ ਬਹੁਤ ਵੱਡੀ ਹੈ, ਦੁੱਧ ਵੀ ਗਿਆਰਾਂ ਕਿਲੋ, ਮਗਰ ਵੀ ਕੱਟੀ ਹੈ, ਮੁੱਲ ਵੀ ਆਪਣੇ ਪਚਾਸੀ ਹਜ਼ਾਰ ਕੀਤਾ ਹੈ।
ਹਾਂਜੀ ਹਾਂਜੀ
ਸਿੰਗ ਵੀ ਕੁੰਡਾ, ਥਣ ਵੀ ਚਾਰ ਹੈ, ਪੰਜ ਵਿਸ਼ੇ ਫੋਟ ਛਾਂਗ ਨਹੀਂ ਗੀ। ਤੇ ਬਾਕੀ ਜੇ ਕੋਈ ਹੋਰ ਕਮੀ ਲੱਗਦੀ ਪਈ ਤੁਸੀਂ ਜਿਹੜੇ ਭਰਾ ਨੇ ਖਰੀਦਣੀ ਆ ਉਹ ਕਮੀ ਲੱਭ ਲੂਗਾ। ਫਿਲਹਾਲ ਦੀ ਘੜੀ ਜਿਹੜੀ ਮੱਝ ਪੂਰੀ ਚਾਰ ਤੇ ਰੋਕਿਆ ਜੀ।
ਹਾਂਜੀ ਹਾਂਜੀ ਹੋਰਾਂ ਜੀ ਦੇ ਬਸ ਕਮੀ ਵਾਲੀ ਹੈ ਹੀ ਨਹੀਂ ਜੀ।
ਤੇ ਹਾਂ, ਮਗਰ ਇਹਦੇ ਆਹ ਕੱਟੀ ਖੜੀ ਆ ਖੂੰਜੇ ਦੇ ਵਿੱਚ।
ਕੱਟੀ ਆ ਜੀ।
ਠੀਕ ਹੈ।
ਹੂੰ
ਤੇ ਅੱਗੇ ਆ ਗਈ ਆਹ ਆਹ ਮੱਝ ਦਾ ਵੇਚਣੀ ਆਪਾਂ।
ਨਹੀਂ ਇਹਦੀ ਵੀ।
ਅੱਗੇ ਆ ਗਈ ਇਹਦੀ ਲਾਸਟ ਤਿੰਨ ਨੰਬਰ ਤੇ, ਇਹ ਇਹ ਵੀ ਤੋਕੜ ਗੱਭਣ ਹੈ।
ਹਾਂਜੀ, ਇਹ ਝੋਟੀ ਤੋਕੜ ਗੱਭਣ ਜੀ।
ਕਿੰਨੇ ਟਾਈਮ ਦੀ ਗੱਭਣ ਹੈ?
ਇਹ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਆ ਜੀ।
ਸਾਢੇ ਤਿੰਨ ਦੀ ਗੱਭਣ ਚੈੱਕ ਪਾਸ ਹੈ।
ਹਾਂਜੀ, ਪੰਜ ਕਿਲੋ ਤਿਆਰ ਆ ਜੀ ਜਮਾ।
ਤੇ ਦੁੱਧ ਕਿੰਨਾ ਇਸ ਟਾਈਮ ਤੇ? ਦੋਨੇ ਟਾਈਮ ਕਾਸ ਕਾਸ ਤੇ ਮਿਲਦੀ ਆ?
ਹਾਂਜੀ, ਛੇ ਕਿਲੋ ਜੀ, ਪੰਜ ਕਹਿ ਕੇ ਦੇਵਾਂਗੇ। ਕੱਟੇ ਤੇ ਮਿਲਦੀ ਹੈ ਜੀ।
ਬੱਚਾ ਦਾ ਬੱਚਾ ਆ ਬੈਠਾ ਦੇਖ ਸਕਦੇ, ਕੱਟਾ ਗਾ ਮਗਰ।
ਬੱਚਾ ਦਾ ਉਹ ਬੱਟਾ ਜੀ।
ਤੇ ਸਾਢੇ ਤਿੰਨ ਗੱਭਣ ਚੈੱਕ ਬਾਬੂ ਤੋਰ ਦੋ ਫਿਰ। ਦੁੱਧ ਪੰਜ ਤੋਂ ਛੇ ਕਿਲੋ ਬਾਪੂ ਕਹਿੰਦਾ ਕਹਿ ਕੇ ਪੰਜ ਦੇਣੀ ਹੈਗੀ ਆ ਦੁੱਧ। ਬਾਕੀ ਜਿਹੜੇ ਪੁਰਾਣੇ ਖਰੀਦਣੇ ਚਾਹੋ ਇੱਕ ਰਾਂ ਦੋ ਰਾਂ ਚੋਕੇ ਦੇਖ ਲਓ, ਉਹਦੀ ਇੱਛਾ ਹੈਗੀ ਭਰਾ ਦੀ ਜਿਹਨੇ ਖਰੀਦਣੀ ਆ। ਤੁਹਾਡਾ ਬਾਪੂ ਗੱਭਣ ਚੈੱਕ ਕਰਾਈਆਂ ਮੈਂ, ਜਿਹੜਾ ਲੈ ਕੇ ਜਾਊ ਉਹ ਕਰਾ ਕੇ ਲੈ ਕੇ ਜਾਵੇ।
ਹਾਂਜੀ, ਚੈੱਕ ਪਾਸ ਹੈ ਜੀ। ਆਪ ਵੀ ਕਰਾ ਕੇ ਲੈ ਕੇ ਜਾਵੇ ਜੀ, ਆਪਣੀਆਂ ਕਰਾਂਗੇ ਜੀ।
ਹਾਂ, ਬਾਅਦ ਚ ਲਾਂਭਾ ਨਾ ਹੋਵੇ ਵੀ ਯਾਰ ਇਹ ਗੱਭਣ ਨਹੀਂ ਹੈਗੀ, ਆਪ ਜਿਹੜਾ ਡਾਕਟਰ ਲਿਆਵੇ ਉਹਨੂੰ ਉਹਨੂੰ ਚੈੱਕ ਕਰਾ ਕੇ ਲੈ।
ਹਾਂਜੀ ਹਾਂਜੀ ਹਾਂ, ਚੈੱਕ ਪਾਸ।
ਠੀਕ ਆ। ਬਾਕੀ ਥਾਣ ਥੁਣ ਦੀ ਹੁੰਦੀ ਹੈ ਜੀ ਇੱਥੇ। ਹੁਣ ਇਹ ਕਿਹੜਾ ਗੱਭਣ ਤਾਂ ਕੋਈ ਇਹਦੇ ਚ ਪਸ਼ੂ ਹੁੰਦਾ ਨਹੀਂਗਾ, ਸੂਈਆਂ ਸਵਾਈਆਂ ਨੇ, ਤਾਜ ਦੁੱਧ ਦਿੰਦੀਆਂ ਨੇਗੀਆਂ। ਚੋ ਕੇ ਦੇਖ ਲੈਣਾ, ਥਾਣ ਸਹੀ ਆ ਲੈ ਜਾਣਾ, ਗਲਤ ਛੱਡ ਜਾਣਾ।
ਹਾਂਜੀ, ਬਸ ਕੋਈ ਲਾਂਭਾ ਨਹੀਂ ਜੀ, ਸਾਰੀ ਚੋਕੇ ਜਾਣਗੇ।
ਬਾਅਦ ਚ ਲਾਂਭਾ ਦੇ ਲਈ ਵੀ ਥਾਣ ਖੜਾ। ਹਾਂ, ਜਿਵੇਂ ਪਿੱਛੇ ਜੇ ਭਰਾ ਨੇ ਮੈਨੂੰ ਫੋਨ ਲਾਇਆ, ਕਹਿੰਦਾ ਬਾਪੂ ਤੂੰ ਮੱਝ ਲੈ ਗਿਆ, ਕਹਿੰਦਾ ਮੈਂ ਕਹਿੰਦਾ ਥਣ, ਹਾਂ ਕਹਿੰਦਾ ਥਣ ਖੜ ਗਿਆ।
ਹੂੰ ਹਾਂ, ਦੋ ਮਹੀਨਿਆਂ ਬਾਅਦ,
ਮੈਂ ਕਿਹਾ ਕਿੰਨਾ ਟਾਈਮ ਹੋ ਗਿਆ? ਕਹਿੰਦਾ ਹੋ ਗਿਆ ਜੀ ਮਹੀਨਾ ਡੇਢ ਮਹੀਨਾ।
ਦੋ ਮਹੀਨੇ।
ਮੈਂ ਭਲਿਆ ਮਾਨਸਾ ਫਿਰ ਮਹੀਨੇ ਡੇਢ ਮਹੀਨੇ ਬਾਅਦ ਤਾਂ ਕੁਝ ਵੀ ਹੋ ਸਕਦਾ ਹੈਗਾ। ਠੀਕ ਹੈ ਬਾਪੂ, ਥੋੜੀ ਜਿਹਾ ਆਹ ਹੋਈ ਵੀਰਾ ਸਾਂਪ ਹੀ ਨਾ
ਹਾਂ ਹਾਂ, ਸਾਹਬ ਜੀ ਮਾੜੀ ਹੋਈ ਹੈ।
ਉਤਰੀ ਹੋਈ ਨਾ ਨਾਰਮਲ ਜੀ।
ਹੂੰ ਨਿੱਕੀ ਕੱਟੀ ਦੀ ਉਤਰੀ ਹੋਈ ਪਤਾ ਜੀ।
ਠੀਕ ਹੈ, ਠੀਕ ਹੈ। ਹੂੰ, ਬਾਕੀ ਚਲ ਖੜੀ ਤੇ ਪਾਣੀ ਪੀਂਦੀ ਹੈ, ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਇੱਥੋਂ।
ਹਾਂਜੀ।
ਆਇਓ ਥਣ ਚੈੱਕ ਕਰ ਲਓ ਜੀ, ਥਣ ਚਾਰ ਪੰਜ ਵੀ ਛੇ ਫੋਟ ਛਾਂ ਨਹੀਂ ਹੈਗੀ।
ਹੂੰ
ਇੱਥੋਂ ਮਗਰੋਂ ਦੇਖ ਲਓ ਨਾ, ਤੇ ਇੱਥੋਂ ਤੁਹਾਨੂੰ ਆਪਾਂ ਕਮੈਂਟ ਸ਼ਹਿਰ ਤੋਂ ਦਿਖਾ ਦਿੰਦੇ ਆਪਾਂ। ਸੋਹਣੀ ਮੱਝ ਹੈ। ਬਾਕੀ ਸਿੰਗਾ ਸੁੰਗਾ ਦੀ ਤੇ ਬਾਪੂ ਸੂਆ ਕਿਹੜਾ ਦਾ ਝੋਟੀ ਦਾ?
ਪਹਿਲਾਂ ਨਾ ਜੀ, ਪਹਿਲਾਂ ਨਾ ਦੂਜੇ ਸੂਏ ਸੂ, ਦੂਜੇ ਬਾਅਦ ਤੇ ਗੱਭਣਾ ਜੀ।
ਹਾਂ ਲੱਗਦੀ ਹੈ ਪਹਿਲਾਂ ਨਾ, ਪਹਿਲਣ ਸੂਈ ਵੀ ਹੈ, ਦੂਜੇ ਵਾਸਤੇ ਗੱਭਣ ਹੈ। ਸਾਢੇ ਤਿੰਨ ਮਹੀਨੇ ਗੱਭਣ ਚੈੱਕ ਪਾਸ ਹੈ।
ਹਾਂਜੀ
ਠੀਕ ਹੈ, ਦੁੱਧ ਪੰਜ ਕਿਲੋ ਤੋਲ ਕੇ ਦੇ ਦਾਂਗੇ ਆਪਾਂ।
ਹਾਂਜੀ ਹਾਂ, ਤੋਲ ਕੇ ਜਾਵਾਂ ਜੀ।
ਠੀਕ ਹੈ, ਤੇ ਇਹਦਾ ਫਿਰ ਮੁੱਲ ਕਿੰਨਾ ਕਰੇਗਾ ਬਾਪੂ?
ਇਹਦਾ ਮੁੱਲ ਵੀ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ।
ਹਾਂਜੀ, ਮਾਨਤਾਨ ਕਰਦਾ ਜੀ।
ਇਹਦਾ ਪੈਂਹਠ ਚ ਮਾਨਤਾਨ ਕਰ ਦਾਂਗੇ। ਠੀਕ ਹੈ, ਲਓ ਦੇਖੋ ਜੀ, ਪਹਿਲੇ ਸੂਏ ਮੱਝ ਹੈਗੀ, ਤੋਕੜ ਗੱਭਣ ਚੈੱਕ ਪਾਸ ਹੈ। ਤੇ ਆਹ ਮੱਝ ਦੇ ਵਿੱਚ ਨਿਗਾਹ ਮਾਰ ਲਓ, ਮੱਝ ਦਾ ਢਾਂਚਾ ਜ਼ਰੂਰ ਵੱਡਾ ਹੈ, ਸਿੰਗ ਥੋੜਾ ਜਿਹਾ ਖੁੱਲਾ ਹੈ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। ਬਾਕੀ ਮੱਝ ਦਾ ਸਰੀਰ ਸਰੂ ਬਹੁਤ ਵਧੀਆ ਹੈਗਾ, ਢਾਂਚਾ ਵੱਡਾ ਹੈਗਾ।
ਬਾਂਤਰ ਬਹੁਤ ਵਧੀਆ ਜੀ।
ਸੱਤ ਕਿਲੋ ਦੁੱਧ ਆ ਮੱਝ ਥੱਲੇ ਨੈਟ ਤਿਆਰ ਆ, ਮਗਰ ਕੱਟੀ ਆ। ਤੇ ਇਹ ਥੱਲੇ ਗਿਆਰਾਂ ਕਿਲੋ ਦੁੱਧ ਨੈਟ ਤਿਆਰ ਹੈ, ਮਗਰ ਇਹਦੀ ਵੀ ਕੱਟੀ ਆ। ਤਕਰੀਬਨ ਚਾਲੀ ਪੰਤਾਲੀ ਪੈਂਤੀ ਚਾਲੀ ਦਿਨਾਂ ਦੀ ਜਿਹੜੀ ਸੂਈ ਵੀ ਆ। ਤੇ ਦੇਖ ਸਕਦੇ ਹੋ ਮੁੱਲ ਪਚਾਸੀ ਹਜ਼ਾਰ ਆ ਪੂਰੇ ਦਾ, ਪਚਾਸੀ ਹਜ਼ਾਰ ਹੈ।
ਹਾਂ ਜੀ, ਪਚਾਸੀ ਹਜ਼ਾਰ।
ਤੇ ਚੰਗੇ ਵਜਨ ਵਾਲੀ ਮੱਝ ਹੈ। ਸੋ ਦੇ ਤਿੰਨਾਂ ਮੱਝਾਂ ਜਿਹੜੀ ਤੁਹਾਨੂੰ ਮੱਝ ਪਸੰਦ ਆਉਂਦੀ ਹੈਗੀ।
ਤੋਕੜਾ ਕੱਪੜਾ ਪੈਂਹਠ ਪੈਂਹਠ ਹਜ਼ਾਰ ਦੀਆਂ।
ਠੀਕ ਹੈ ਜੀ। ਤੋਕੜ ਗੱਭਣ ਪੈਂਹਠ ਪੈਂਹਠ ਦੀਆਂ, ਪਿੰਡ ਜੋਧਪੁਰ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ, ਪਚਾਨਵੇਂ ਜ਼ੀਰੋ ਸੋਲਾਂ ਉੱਨੀ ਜ਼ੀਰੋ ਅਠਵੰਜਾ ਨੰਬਰ ਹੈ।
ਹਾਂਜੀ।
ਹਾਂ, ਜਿਹੜੀ ਮੱਝ ਤੁਹਾਨੂੰ ਪਸੰਦ ਆਉਂਦੀ ਹੈ ਆਪਣੀ ਤਸੱਲੀ ਕਰਕੇ ਚੋ ਕੇ ਦੇਖ ਕੇ ਚੈੱਕ ਕਰਾ ਕੇ ਲਿਆ ਸਕਦੇ ਹੋ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।